ਹੁਕਮ ਦਾ ਸਦਕਾ ਅਤੇ ਹੇਮਕੁੰਟ ਦਾ ਵਾਸੀ ਪਰਮਾਤਮਾ ਦਾ ਪੁੱਤਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਲਖਤੇ ਜਿਗਰ, ਮਾਤਾ ਗੁਜਰੀ ਦੇ ਨੂਰੇ ਨਜ਼ਰ, ਬਚਨੇ ਦਾ ਮਾਹੀ, ਨੀਲੇ ਦਾ ਸਾਹ ਸਵਾਰ, ਨਾਸਰੋਂ ਮਨਸੂਰ, ਆਜ਼ਾਦੀ ਦੇ ਸੱਚੇ ਸੁੱਚੇ ਆਸ਼ਿਕ।
ਉਦਣ ਸਾਡਾ ਰਾਜ ਆ ਗਿਆ। ਕਿਉਂ? ਅਸੀਂ ਇੱਕ ਹੋ ਗਏ, ਇੱਕ ਕੌਮੀ ਨਿਸ਼ਾਨ ਥੱਲੇ ਆ ਗਏ। ਏਕਤਾ, ਪੰਥਕ ਏਕਤਾ ਗੁਰਮੁਖੋ ਜ਼ਰੂਰੀ ਹੈ। ਤੇ ਨਾਲ ਹੀ ਨਾਲ ਹੀ ਮੈਂ ਬੇਨਤੀ ਕਰਾਂ, ਅਸੀਂ ਹਮਰਾ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬੋ ਸਾਂਢੇ। ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ ਹੈ, ਕਰਜ਼ਾ ਕੋਈ ਲਾਹ ਨਹੀਂ ਸਕਦਾ, ਪਰ ਯਤਨ ਕਰੀਏ। ਅੱਜ ਜਿਹੜੀ ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਗੱਲ ਹੈ, ਨਸ਼ਿਆਂ ਦੀ ਗੱਲ ਹੈ, ਸਮਾਜ।
ਜੇਤਵਰੀ ਇੱਕ ਦਾ ਤਿੰਨਾਂ ਲੋਕਾਂ ਦਾ ਖਸਮ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ, ਜਿੱਥੇ ਅੱਜ ਕੱਲ੍ਹ ਕਿਲ੍ਹਾ ਹੋਲਗੜ੍ਹ ਹੈ, ਇੱਥੇ ਬਹੁਤ ਵੱਡਾ ਚਬੂਤਰਾ ਵਿਛਾਈ ਕਰਵਾਈ ਗਈ ਹੈ, ਦੀਵਾਨ ਸਜਿਆ ਹੋਇਆ ਹੈ। ਇਤਿਹਾਸ ਵਿੱਚ ਜ਼ਿਕਰ ਹੈ ਵੀ ਗੁਰਦੇਵ ਨੇ ਚਿੱਟਾ ਪੁਸ਼ਾਕਾ ਪਹਿਨਿਆ ਹੋਇਆ ਸੀ, ਨੀਲਾ ਦਸਤਾਰਾ ਸਜਾਇਆ ਹੋਇਆ ਹੈ।
ਮਹਾਰਾਜ।
ਹੈ। ਕੋਈ ਜਗ੍ਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਕਰਰ ਕਰ ਦੇਣੀ, ਦੋ ਰਾਮ ਜਿਹੜਾ ਇਸ ਜਗ੍ਹਾ ਨੂੰ, ਕਿਲੇ ਨੂੰ ਫਤਿਹ ਕਰੇਗਾ, ਹੋਲਾ ਖੇਲ ਕੇ ਜੰਗਜੂ ਕਿਰਿਆ ਦੇ ਨਾਲ, ਉਹਨੂੰ ਖੁਸ਼ੀ ਦੇ ਵਿੱਚ ਮਹਾਰਾਜ ਨੇ ਸਿਰੋਪਾਉ ਦੇ ਕੇ ਨਿਵਾਜਣਾ। ਜਦੋਂ ਫਤਿਹ ਕਰਕੇ ਕਿਲ੍ਹਾ ਵਾਪਸ ਆਉਣਾ, ਉਹਨੂੰ ਮਹੱਲਾ ਲਫ਼ਜ਼ ਦੇ ਨਾਲ ਸੰਬੋਧਿਤ ਕੀਤਾ ਜਾਣਾ। ਇਸ ਪ੍ਰਕਾਰ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੁਨਿਆਵੀ ਰੰਗ ਦੇ ਬਦਲੇ ਰੱਬੀ ਰੰਗ ਵਿੱਚ ਅਕਾਲ ਪੁਰਖ ਦੀ ਫੌਜ ਨੂੰ ਰੰਗ ਕਰਕੇ, ਯੁੱਧ ਵਿੱਦਿਆ ਦੇ ਵਿੱਚ ਨਿਪੁੰਨ ਕਰਕੇ ਇਸ ਰੂਏ ਜ਼ਮੀਨ ਦੀ ਸਭ ਤੋਂ ਵੱਡੀ ਤਾਕਤ ਔਰੰਗਜ਼ੇਬ ਦੇ ਨਾਲ ਮੱਥਾ ਲਾਉਣ ਲਈ ਤਿਆਰ ਕਰ ਦਿੱਤਾ। ਤੋ ਮਹਾਰਾਜ ਦੀਨ ਦੁਨੀਆ ਦੇ ਮਾਲਕ ਨੇ ਮਹਾਨ ਦਿਵਸ ਹੋਲੇ ਮਹੱਲੇ ਦਾ ਇਸ ਪ੍ਰਕਾਰ ਦੇ ਨਾਲ ਆਗਾਜ਼ ਕਰਨਾ ਕੀਤਾ। ਜਦੋਂ ਆਪਾਂ ਇਤਿਹਾਸ ਨੂੰ ਵਾਚਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਦੀਵਾਨ ਆਪਣੇ ਕੋਲ ਬੁਲਾਉਣੇ ਕੀਤੇ ਨੇ। ਪਾਤਸ਼ਾਹ ਨੇ ਬਾਬਾ ਕਿਰਪਾਲ ਚੰਦ ਜੀ ਨੂੰ ਸੱਦਿਆ ਹੈ, ਖਜ਼ਾਨਚੀ ਮਤੀ ਰਾਮ ਨੂੰ ਸੱਦਿਆ ਹੈ, ਦੀਵਾਨ ਨੰਦ ਚੰਦ ਨੂੰ ਸੱਦਿਆ ਹੈ। ਸੱਦ ਕੇ ਹੁਕਮ ਕਰਦੇ ਨੇ, ਮਹਾਰਾਜ ਚੇਤ ਦਾ ਆਗਾਜ਼ ਹੋਵੇਗਾ, ਸੰਗਤਾਂ ਨੂੰ ਹੁਕਮਨਾਮੇ ਘੱਲੇ ਜਾਣ, ਆਨੰਦਾਂ ਦੀ ਪੁਰੀ ਵੱਲ ਨੂੰ ਲਕੀਰਾਂ ਘੱਤ ਕੇ ਆਉਣ। ਗੁਲਾਬ, ਕੇਸਰ, ਚੰਦਨ ਆਦਿ ਇਕੱਤਰ ਕਰਕੇ ਗੁਲਾਲ ਤਿਆਰ ਕੀਤਾ ਜਾਵੇ, ਕੁਮਕੁਮੇ ਪਿਚਕਾਰੀਆਂ ਰੰਗ ਦੇ ਨਾਲ ਭਰ ਲਈਆਂ ਜਾਣ। ਸਮਾਂ ਬਣਿਆ ਸਤਾਰਾਂ।
ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ।
ਸਾਡੇ ਬਹੁਤ ਸਾਰੇ ਕੌਮੀ ਹੀਰੇ ਚੁੱਕ ਕੇ ਸਾਡੇ ਕੋਲੋਂ ਜਾ ਜਾਂਦੇ ਹੈ। ਕੌਮ ਦੀ ਸੇਵਾ ਕਰਦੇ ਆਉਂਦੇ ਰਾਹ ਲੈ ਸੰਗਤਾਂ ਤੋਂ ਮਾਣ ਰਵੇਗਾ ਸਾਡਾ ਪੰਥ ਨੂੰ ਪੰਜ ਵਾਰਾਂ ਨੂੰ ਪਿੰਡ ਜ਼ਰੂਰ ਕਰਿਆ। ਹੁਣ ਸਾਨੂੰ ਉਹਨਾਂ ਘੇਰਿਆ ਤੇ ਮਾਣ ਰਵੇਗਾ। ਪਰ ਪੰਜਾਬ ਦੇ ਪੁੱਤਾਂ ਨੇ ਇਹ ਵੀ ਦੱਸ ਦਿੱਤਾ ਕਿ ਮੋਦੀ, ਇਹ ਜ਼ਮੀਨਾਂ ਤੇਰੇ ਪਿਓ ਨੇ ਨਹੀਂ ਦਿੱਤੀਆਂ, ਇਹ ਜ਼ਮੀਨਾਂ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਏ, ਤੇ ਜਿੰਨਾ ਚਿਰ ਤੱਕ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਤ।
ਫਾਈਨ ਟੱਚ ਪੇਸ਼ ਕਰਦੇ ਨੇ।
ਰੌਣਕ ਦੇ ਸੰਗ ਤੇ ਵੱਜਦੀ ਢੋਲਕ, ਇਕੱਠੇ ਹੋ ਕੇ ਸ਼ਰਧਾ ਦੇ ਨਾਲ ਆਪਾਂ ਹਰ ਜੱਟ ਗਾਈਏ।
ਨਹੀਂ, ਭਰਾਵਾ ਸੁੱਟਣਾ ਚੱਲ ਗਿਆ ਨਾ, ਮੁੜੋ ਇਹਨੂੰ ਚੱਲ ਗਿਆ ਆਪਣਾ ਨੰਗਿਆ।